ਸਤਿ ਸ੍ਰੀ ਅਕਾਲ ਜੀ। ਅੱਜ ਦਾ ਬਲੌਗ ਹੋ ਗਿਆ ਜੀ ਸਟਾਰਟ। ਮੈਂ ਨਹਾ ਲਿਆ ਤੇ ਐਮਪੀ ਮੇਰਾ ਯਾਰ ਲੱਗਿਆ ਨਹਾਉਣ। ਚਲੋ ਨਹਾਉਂਦਾ ਕਿਉਂ ਨਹੀਂ? ਲੈ ਹਾਏ ਖੜ ਜਾ।
ਯਾਰ ਨਹਾਉਣਾ ਮੈਂ ਕਿਹਾ ਆਪਾਂ ਨਾ ਸਵੇਰੇ ਵੈਸੇ ਨਹਾਉਣ ਦੀ ਲੋੜ ਤਾਂ ਹੈ ਨਹੀਂ ਕਿ ਰਾਤ ਨੂੰ ਨਹਾ ਕੇ ਪੈਂਦੇ ਹੁੰਦੇ ਆ। ਨਹਾਉਣ ਦੀ ਲੋੜ ਤਾਂ ਹੈ ਨਹੀਂ, ਰਾਤ ਨੂੰ ਨਹਾਤੇ ਹੁੰਦੇ ਆ, ਪਰ ਸਵੇਰੇ ਇੰਨਾ ਵੀ ਸਰੀਰ ਦਾ ਸਾਰਾ ਖੁੱਲ ਜਾਂਦਾ ਤਾਂ ਨਹਾਉਣੇ ਆ ਆਪਾਂ।
ਤੇਰੇ ਡੌਲੇ ਤੇਰੇ।
ਹੁਣ ਆਪਾਂ ਨਹਾ ਹੀ ਲੈਂਦੇ ਹੁੰਦੇ
ਲਓ ਜੀ, ਆਪਾਂ ਰੈਡੀ ਹੋ ਚੁੱਕੇ ਆ ਚੰਗੀ ਤਰ੍ਹਾਂ ਤੇ ਸਾਡੀ ਕੋਲ ਆ ਚੁੱਕੀ ਹੈ ਸਾਨੂੰ ਕੀ ਬੰਦੇ ਤਿਆਰ ਨੇ ਤੇ ਆਪਣਾ ਚੁੱਪਚਾਪ ਰੋਡ ਤੇ ਆ ਜਾਓ ਤੇ ਚੁੱਪਚਾਪ ਕਹਿੰਦੇ ਰੋਡ ਤੇ ਆ ਜਾਓ, ਅਸੀਂ ਆ ਰਹੇ ਆ। ਤੇ ਅਸੀਂ ਹੁਣ ਆਪਣੀ ਸੁਸਾਇਟੀ ਚੋਂ ਨਿਕਲਾਂਗੇ। ਹੁਣ ਐਨਕ ਦੇਖਦੇ ਆ ਕਿਹੜੀ ਲਾਉਣੀ ਹੈ।
ਤੂੰ ਆਪਦੇ ਉਹ ਚੱਕਣਾ ਚਾਰਜਰ ਕਿ ਨਹੀਂ?
ਆ ਮੇਰੇ ਵੀਰੋ, ਅੱਜ ਲਾਵਾਂਗੇ ਆਪਾਂ ਐਨਕ। ਕਈ ਲੋਕ ਕਮੈਂਟ ਕਰਦੇ ਆ ਕਿ ਕਰਦੇ ਕੰਮ ਆ ਤੁਸੀਂ ਲਾਉਂਦੇ ਐਨਕ ਆ।
ਚਾਰਜਰ
ਇਹ ਇਹ ਤੁਹਾਨੂੰ ਦੱਸਦੀ ਅਸੀਂ ਐਨਕ ਤਾਂ ਲਾਉਂਦੇ ਆ ਕਿਉਂ ਕਰਕੇ ਧੁੱਪ ਬਹੁਤ ਹੁੰਦੀ ਹੈ ਉੱਥੇ। ਧੁੱਪ ਤੋਂ ਬਚਣ ਲਈ ਸਾਨੂੰ ਐਨਕ ਲਾਉਣੇ ਪੈਂਦੀ ਹੈ ਤੇ ਸਾਨੂੰ ਧੁੱਪ ਲੱਗਦੀ ਨਹੀਂ, ਫਿਰ ਸਾਰਾ ਦਿਨ ਸਾਨੂੰ ਐ ਲੱਗਦਾ ਜਿਵੇਂ ਸਾਰਾ ਦਿਨ ਹੀ ਸਾਡਾ ਐ ਸ਼ਾਂਤ ਮਾਹੌਲ ਹੋਇਆ ਪਿਆ, ਕੂਲ ਕੂਲ ਹੈ।
ਤੇ ਗੱਲ ਸੁਣ, ਉਹ ਦੂਜਾ ਕੂਲ ਕੂਲ। ਉਹ ਚੱਕਣਾ ਆਪਦਾ ਤੂੰ ਚਾਰਜਰ।
ਕੀ ਚੱਕਣਾ? ਕੁਛ ਨਹੀਂ ਚੱਕਣਾ। ਚਾਰਜਰ ਚੱਲ,
ਚਾਰਜਰ ਫੋਨ ਡਾਊਨ ਕਰਾ
ਚਾਰਜਰ ਫੋਨ ਅੱਸੀ ਪਰਸੈਂਟ ਹੈਗਾ।
ਹੋ ਗਿਆ ਸੀ ਬਹੁਤ ਆ।
ਹਾਂ, ਅੱਸੀ ਪਰਸੈਂਟ ਬਹੁਤ ਹੈ।
ਚੱਲ ਫਿਰ
ਚਲੋ ਜੀ ਚੱਲੀਏ, ਲਾਈਏ ਦਿਹਾੜੀਆਂ, ਕਰੀਏ ਹੱਡ ਤੋੜ ਮਿਹਨਤਾਂ।
ਆਪਦੇ ਗਲਵਜ਼, ਮੇਰੇ ਮੇਰੇ ਗਲਵਜ਼ ਆ ਪਏ, ਤੇਰੇ ਗਲਵਜ਼ ਕਿੱਥੇ ਆ?
ਓਏ ਹੋਏ ਹੋਏ, ਪੱਖੇ ਦਾ ਹਾਲ ਦੇਖ ਓਏ।
ਤੇਰੇ ਗਲਵਜ਼,
ਪੱਖਾ ਵੀ ਸਾਲਾ ਸਾਫ਼ ਕਰਨ ਵਾਲਾ। ਕੀ ਕੀ ਸਾਫ਼ ਕਰੀਏ? ਸਰੀਆ ਸਿੱਧਾ ਕਰੀਏ, ਪੱਖੇ ਸਾਫ਼ ਕਰੀਏ।
ਤੇਰੇ ਗਲਵਜ਼ ਕਿੱਥੇ ਆ?
ਮੇਰੇ ਗਲਾਵਜ਼ ਗੱਡੀ 'ਚ ਹੀ ਹੈ।
ਅੱਛਾ
ਹੂੰ
ਨਹੀਂ, ਤੂੰ ਕੱਢੇ ਸੀਗੇ।
ਚੱਲ ਆ ਜਾ, ਆ ਜਾ। ਕੇਲਾ ਨਾ ਖਾ ਲਈ ਦੀ ਤੇ ਚੱਕ ਕੇ ਵੜ ਦੂ ਤੈਨੂੰ ਸੜਾ।
ਰੋਟੀ ਚੱਕ ਲਈ? ਰੋਟੀ ਪੁੱਛ, ਰੋਟੀ ਚੱਕ ਲਈ?
ਆਹ ਰੋਟੀ ਪਈ।
ਚੱਲ
ਕੇਲੇ ਪਿੱਛੇ ਬੰਦਾ ਵੜ ਦਿੰਦਾ ਹੁੰਦਾ ਸੀ।
ਆਪਾਂ ਹੀ ਖਾਂਦੇ ਤਾਂ ਦੇਖ।
ਹਾਂ, ਤੈਨੂੰ ਪਤਾ ਹੈ ਨਾ। ਲਾ ਲੋਕ ਇਹਨੂੰ ਨਾਲੇ ਫਸਾ ਦੀ ਚਾਬੀ।
ਆ ਫੜ
ਚਲੋ ਜੀ, ਚਾਬੀ ਤੈਨੂੰ ਪਤਾ ਉੱਥੇ ਰੱਖਦੀ।
ਲੌਕ ਕਰ।
ਲਓ ਜੀ, ਆਪਾਂ ਆਪਣੀ ਸੁਸਾਇਟੀ ਤੋਂ ਬਾਹਰ ਨਿਕਲ ਆਏ ਆ ਬਹਾਨਾ ਲਾ ਕੇ ਕੀ ਆਪਾਂ ਕ੍ਰਿਕਟ ਮੈਚ ਖੇਡਣ ਚੱਲੇ। ਕਿਵੇਂ ਐਮਪੀ, ਕਿਵੇਂ?
ਬਸ ਕਿੱਟ ਲੈ ਆਉਣੇ ਆ। ਉਹ ਖੜੀ ਗੱਡੀ ਆਪਣੀ, ਆਈ ਖੜੀ ਆ ਵੈਨ।
ਗੱਡੀ ਆਪਣੀ ਆ ਗਈ ਵੈਨ। ਕਹਿੰਦਾ ਕਿ ਬੋਲਿੰਗ ਬਹੁਤ ਵਧੀਆ ਕਰਦਾ। ਇਹਨੂੰ ਪੁੱਛੇ ਕਿ ਕਦੇ ਇਹਨੂੰ ਪੁੱਛੇ ਵੀ ਕ੍ਰਿਕਟ ਬੋਲਿੰਗ ਬੋਲਿੰਗ ਇਹਨੇ ਦੇਖੀ ਹੈ, ਨਾਲੇ ਬੈਟਿੰਗ ਮਾਰਦਾ ਉਹਦਾ ਸੁਸਾਇਟੀ ਚੋਂ ਗੱਪਾ ਕਰਨੀ ਲੇਬਰ ਆ, ਉੱਥੇ ਜਾ ਕੇ ਟੋਪੀ ਲਾ ਕੇ ਬਣ ਜਾਂਦਾ ਉਰੇ ਕ੍ਰਿਕਟ ਪਲੇਅਰ।
ਕੱਲ ਵਾਲੇ ਮੁੰਡੇ ਨੇ ਬੈਟਿੰਗ ਵੀ ਬਹੁਤ ਸੋਹਣੀ ਕੀਤੀ ਤੇ ਬੋਲਿੰਗ ਵੀ ਬਹੁਤ ਸੋਹਣੀ ਕੀਤੀ ਆ। ਉਹ ਚੱਲ ਲੋਕਾਂ ਨੂੰ ਛੱਡ,
ਚਲੋ ਰੋਡ ਕ੍ਰੋਸ ਕਰ ਲਈਏ ਅਸੀਂ, ਫਿਰ ਉਹਦੇ ਬਾਅਦ ਕਰਦੇ ਆ।
ਇਹੀ ਤਾਂ
ਵੈਨ ਸਾਡੀ ਆ ਗਈ, ਆਪਾਂ ਨੂੰ ਲੈ ਕੇ ਜਾਣ ਵਾਲੀ ਵੈਨ ਆ ਚੁੱਕੀ ਹੈ।
ਮੰਤਰੀਆਂ ਵਾਲੇ ਕੰਮ ਕਰੀਦੇ, ਮੰਤਰੀਆਂ ਵਾਲੇ।
ਖੜ ਜਾ ਓਏ।
ਲਓ ਜੀ, ਲਓ ਜੀ, ਪਰਾਂ ਨੂੰ ਹੋ, ਪਰਾਂ ਨੂੰ ਹੋ।
ਉਹ ਤੇਰਾ ਪਲਾਜਾ ਮੈਨੂੰ ਕਰ ਲੈਣ ਦੇ, ਤੇਰੇ ਨਾਮ ਤੇ ਹੱਥ ਆ ਗਿਆ। ਓਹੋ ਯਾਰ ਯਾਰ,
ਕਮਲ ਦੇ ਗਏ ਸੀ ਓਏ।
ਰੋਟੀਆਂ ਮੇਰੇ ਤੋਂ ਕੱਲੀਆਂ ਅੱਠ ਆਪਣੇ ਕੋਲੇ, ਨਾ ਕੋਈ ਦਾਲ ਨਾ ਕੋਈ ਸਬਜ਼ੀ ਨਾ ਕੋਈ ਭਾਜੀ।
ਉਹ ਬੱਕਰ ਬੱਟੀ, ਕੀ ਹਾਲ ਹੈ?
ਬਾ ਵਧੀਆ।
ਤੁਸੀਂ ਅੱਜ ਸ਼ਾਂਤ ਸ਼ਾਂਤ ਜਿਹੇ ਹੋਏ ਵੇ ਹੈ। ਖੈਰੇ ਤੂੰ ਵੀ ਸ਼ਾਂਤ ਜਿਹਾ ਹੋਇਆ, ਕੀ ਗੱਲ ਹੈ? ਆਹ ਦੇਖੋ ਮਿੱਤਰ ਪਿਆਰਿਓ, ਆਹ ਫੋਕਸ ਟਰੱਕ ਦੇਖੋ ਤੁਸੀਂ, ਆਹ ਟਰੱਕ ਇਹ ਲਾ ਕੇ ਉੱਪਰ ਤੱਕ ਤਾਮਿਲਨਾਡੂ ਲਾਇਆ ਹੋਇਆ ਟਰੱਕ ਇਹਨੇ ਹੈ, ਉੱਤੇ ਤਾਰਾਂ ਲੱਗਦੀਆਂ ਹੋਈਆਂ।
ਇਹ ਉਰੇ ਲਾ ਜਿਹੜੇ ਇੱਥੇ ਉਰੇ ਲਾਉਣਾ ਕਿਤੇ। ਤਾਮਿਲਨਾਡੂ, ਤਾਮਿਲਨਾਡੂ ਅੰਨਾ ਅੰਨਾ ਇਹ ਵਿੱਚ ਅੰਨਾ
ਇਹ ਨੁਕਸਾਨ ਵਾਲੀ ਗੱਲ ਹੀ ਹੈ ਇਹਨਾਂ ਨੂੰ ਯਾਰ, ਆਪਣੀ ਗਵਰਨਮੈਂਟ ਅਲਾਉ ਕਿਵੇਂ ਕਰਦੀ ਇਹਨਾਂ ਨੂੰ ਯਾਰ?
ਇੱਥੇ ਦਿਖਾ ਮੋੜ ਦੇ ਜਾਏਗਾ। ਇਹ ਰੋਡ ਨੇ ਦੂਜਾ ਵੱਡਾ ਪੈਣਾ ਸੀ ਪੈ।
ਦੱਸ ਬੋਲ ਖੈਰੇ ਆ, ਢਿੱਲਾ ਜਿਹਾ ਕਾਹਤੋਂ ਆ ਤੂੰ?
ਵਾਈਟ ਪੋਲੋਥੀਨ, ਵਾਈਟ ਪੋਲੋਥੀਨ ਕਰ ਆਏ ਯਾਰ।
ਇਹ ਆਹ ਦੇਖ ਕਿੱਥੇ ਲਾਈ ਫਿਰਦਾ।
ਲਾਈ ਫਿਰਦੀ ਆ ਵਿਚਾਰੀ ਕਮਲੀ। ਇਹ ਤਾਂ ਨਹੀਂ ਚਲਾਉਣੀ ਹੋਈ ਤਾਂ ਕਿਉਂ ਚੜਾਈ ਰੋਡ ਤੇ ਤੂੰ?
ਲਓ ਜੀ,
ਘਾਬਰ ਗਈ ਹੁਣ।
ਹਾਂ,
ਇੱਕ ਤਾਂ ਭਾਈ ਲੇਡੀਜ਼ ਦਾ ਬਹੁਤ ਪੰਗਾ ਹੁੰਦਾ ਰੋਡ ਤੇ।
ਚੱਕ ਲੈ ਗਈ ਕੱਢ ਕੇ।
ਗੱਡੀ ਮਹਿੰਗੀ ਚੱਕ ਲਈ, ਮੋੜਨੇ ਆਉਂਦੀ ਨਹੀਂ ਹੈ।
ਨਹੀਂ ਨਹੀਂ, ਗੱਡੀ ਜਾਣਦੀ ਆ ਤਾਂ ਹੀ। ਨਹੀਂ ਲੈ ਗਈ ਸਹੀ, ਮੁੜ ਕੇ ਗਈ ਆ।
ਤਿੰਨ ਵਾਰ ਤਾਂ ਉਹਨੇ ਬੈਕ ਕੀਤੀ।
ਜਦੋਂ ਅੱਜ ਕਰਨੀ ਜਗ੍ਹਾ ਉਹ ਜੀ ਸੀਗੀ।
ਤੁਸੀਂ ਕੀ ਵਿਚਾਰਧਾਰਾ ਤੁਹਾਡੀ ਜਿਹੜੀ ਕੁੜੀਆਂ ਡਰਾਈਵਿੰਗ ਕਰਦੀ ਹੈ?
ਬਸ ਬਚੋ, ਜਿੰਨਾ ਬਚ ਸਕਦੇ ਆ ਬਚੋ।
ਮੇਰੇ ਵੀਰ ਬਾਸੀਆਂ ਦੇ ਬਾਸੀਆਂ ਮਾਰ ਰਿਹਾ, ਕਿਉਂ ਮਾਰ ਰਿਹਾ ਬਾਸੀਆਂ?
ਹਾਂ,
ਅੱਜ ਸੁਸਤੀ ਭਰਿਆ ਦਿਨ ਤੇ ਮੌਸਮ ਕਿਆ ਬਾਤ ਹੈ, ਰੰਗੀਨ ਹੈ, ਰੰਗੀਨ ਹੈ, ਰੰਗੀਨ ਹੈ।
ਦੇਖਿਆ ਵਰਦੀ ਆ ਗਈ ਨਾ।
ਉਹ ਫੇਰ ਬਾਸੀ।
ਚਾਹ ਪਿਆਓ ਕਿਤੋਂ ਯਾਰ।
ਆਹ ਕੋਕ ਪੀਂਦੇ ਆ, ਕੋਕ।
ਨਾ
ਹੁਣ ਤੈਨੂੰ ਚਾਹ ਕਿੱਥੇ ਪਿਆ ਦੀ ਹੈ ਤੈਨੂੰ? ਗਾਂ ਰੇੜੀ ਖੋਲੀ ਵੀ ਉਰੇ।
ਰੋਡ ਦੀ ਮੋਟਰ ਤੇ ਪੱਚੀ ਪੱਚੀ ਵੇਖ, ਪੱਚੀ ਪੱਚੀ ਪੰਜਾਹ ਤੇ ਸਾਨੂੰ ਵਰਨਾ ਅੱਗੇ ਲੰਘਾ ਕੇ ਦਿਖਾ।
ਲਓ ਜੀ ਲੇਬਰ,
ਲਓ ਜੀ, ਲੇਬਰ ਪਹੁੰਚ ਚੁੱਕੀ ਹੋ। ਗੇਟ ਖੋਲੋ, ਗੇਟ ਖੋਲੋ,
ਚੱਲ ਓਏ, ਆ ਗਿਆ ਸਫਰ ਤੇਰਾ। ਉਧਰ ਚੱਲ ਚੱਲ ਚੱਲ, ਗਣਾ ਕੋਈ ਚੱਲ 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 ਚੱਲ, ਕੱਢੀ ਛੱਡਣ ਬਾਹਰ।
ਨਿਕਲੋ ਬਾਹਰ। ਦਿਹਾੜੀ ਸਟਾਰਟ ਹੋ ਗਈ ਤੁਹਾਡੀ। ਆ ਜਾ, ਦਿਹਾੜੀ ਸਟਾਰਟ ਹੋ ਗਈ। ਤੂੰ ਵੀ ਆ ਜਾ ਡੋਲੀ ਵਾਲੀ ਕਾਰ ਚੋਂ।
ਜਾਨੇ ਮਨ ਮੇਰੀ ਜਾਨੇ ਮਨ ਚੱਲ ਗਈ। ਲਓ ਜੀ, ਕਹਿੰਦੇ ਮੇਰੇ ਮਿੱਤਰੋ ਮਾਰਸ਼ਲ ਦਾ ਤੀਹ ਹਜ਼ਾਰ ਦਾ ਸਪੀਕਰ ਕਹਿੰਦੇ ਮੇਰਾ ਵੀਰ ਖੈਰਾ ਦੁਬਈ ਤੋਂ ਲੈ ਕੇ ਆਇਆ ਸੀ ਇਹਨੂੰ। ਤੀਹ ਹਜ਼ਾਰ ਵੈਲਿਊ। ਖੈਰੇ ਕਿੰਨੇ ਦੀ ਕਿੰਨੀ ਸੀ?
ਆ ਸ਼ਾਰਟਰ ਵਾਲੀ ਵਿੱਚ, ਆ ਸ਼ਾਰਟਰ ਵਿੱਚ ਲੈ ਲਈ,
ਤੀਹ ਸੀ ਹੈ ਖੈਰੇ? ਕਿੰਨੇ ਦਾ ਸੀ ਇਹ?
ਤੀ
ਤੀਹ ਹਜ਼ਾਰ ਦਾ, ਤੀਹ ਹਜ਼ਾਰ ਦਾ।
ਬਹਿ ਗਿਆ ਹੁਣ।
ਤੇ ਆਪਾਂ ਲਾਵਾਂਗੇ ਇਹਨੂੰ ਪੁਲ ਤੇ ਅੱਜ ਗਾਣੇ ਸੁਣਨ। ਤੇ ਆਪਾਂ ਆਹ ਦੇਖੋ ਗਲਵਜ਼ ਆਪਾਂ ਪਾ ਲਿਆ, ਹੁਣ ਬਸ ਇੱਕ ਕੈੜੀ ਜੀ ਚਾਹ ਆ ਜੇ ਤੇ ਚਾਹ ਤੋਂ ਬਾਅਦ ਆਪਾਂ ਪੁਲ ਦੀਆਂ ਮਚਾ ਦਾਂਗੇ ਨੇਰੀਆਂ। ਤੇ ਉਹ ਮੜਾ ਮਾਰ ਉਧਰ ਉਹਦੇ ਵੱਲੋਂ ਕੈਮਰਾ, ਉਹ ਕਿਵੇਂ ਤੁਰਦਾ ਗਾ।
ਨੇਰੀਆਂ ਰਹਿਣ ਦਿਓ ਭੈਣ, ਆਰਡਰ ਜੀ ਸਾਰਾ ਕੁਝ ਆਪਣਾ।
ਉੱਡ ਜੂ। ਆ ਦੇਖੀ ਦੇਖੀ, ਓ ਬਾਬੇ ਮੂਹਰੇ ਮੱਥਾ ਟੇਕ ਕੇ ਲੱਗਣਾ ਕੰਮ ਤੇ।
ਕੀ ਹੋ ਗਿਆ ਢਿੱਲੇ ਜਿਹੇ ਅੱਜ? ਦੇਖਦੇ ਹੁੰਦੇ
ਜੈ ਹੋ ਬਾਬਾ ਜੀ, ਕਹੋ ਕਿਰਪਾ ਸਾਡੇ ਤੇ।
ਯਾਰ ਬਕਾ ਜੀ ਬੁਖਾਰ ਹੋ ਗਿਆ।
ਮੇਨ ਮਿਸਤਰੀ ਦਿਖਾ ਇੱਧਰ, ਬਿਮਾਰ ਹੋ ਚੁੱਕਿਆ ਹੈ।
ਖੜਾ ਵੀ ਟੇਢਾ ਜਿਹਾ ਹੋ ਗਿਆ।
ਕਾਲਾ ਖੜਦਾ ਹੋਵੇ ਕਿਵੇਂ, ਕਾਲਾ ਸਪੋਰਟ ਲੈ ਕੇ ਆਇਆ ਕਾਲਾ ਹੈ ਕਾਲੇ।
ਅਰੇ ਯਾਰ ਤੂੰ ਫੋਨ ਕਰ ਦੇਣਾ ਗੁਰਗਾ, ਸਵੇਰ ਦਾ ਬੰਦਾ ਘਰ ਹੋ ਗਿਆ
ਹਾਂ, ਸਾਨੂੰ ਫੋਨ ਆ ਆ ਦਿਖਾਵਾ ਸਾਡਾ ਜੌਂਡੀਅਰ।
ਹਾਂ ਹੀ ਚੱਲੀ ਜਾਂਦਾ ਜੀ।
ਆ ਮਿੱਤਰਾਂ ਦਾ ਕਹਿੰਦੇ ਟਰੈਕਟਰ ਹੈ, ਜੌਂਡੀਅਰ ਟਰੈਕਟਰ, ਨੰਬਰ ਦੇਖਦਾ B I P P C O, ਇਹ ਕਿੰਨਾ ਹੈ? ਇਕੱਤੀ
ਇਹ ਉੱਡ ਗਿਆ।
ਨੰਬਰ ਹੀ ਸਾਡੇ ਟਰੈਕਟਰ ਦਾ ਯਾਰ ਪਤਾ ਹੀ ਨਹੀਂ ਸਾਨੂੰ, ਵੀਹ ਇਕੱਤੀ ਹੈ ਸ਼ਾਇਦ ਮੈਨੂੰ ਲੱਗਦਾ। ਕਾ- ਕਾਲਾ ਪਤਾ
ਹੁਣ ਕੱਲਾ ਕੱਲਾ ਜਾਣਾ ਕਾਰ ਵੀ ਕਰਦਾ ਹੋਇਆ ਕਾਲੇ ਤੇ। ਕਾਲਾ ਸਾਰਿਆਂ ਨੂੰ ਦੱਸਦਾ ਹੋਇਆ।
ਹਾਂ ਦੇਖੋ ਉਹ ਦੇਖ, ਚਲੇ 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 ਅੱਗੇ।
पैसा ले जा यार, क्या बात कर रहा है? ਜਾ ਕੇ ਰੱਖ।
ਕਿਵੇਂ, ਕੀ ਕਹਿੰਦਾ ਤੂੰ ਕਾਲੇ ਦਾ? ਉਹ ਕੀ ਕਹਿੰਦਾ ਤੂੰ ਕਾਲੇ ਨੂੰ?
काला कहता पैसा नहीं है जी मेरे पास। पैसे का क्या कमी है तेरे पास?
ਹਾਂ
इतना इतना बड़ा प्रोजेक्ट हो रहा है।
ਹਾਂ, ਪੈਸੇ ਦੀ ਟੈਨਸ਼ਨ ਨਹੀਂ ਲੈਣੀ ਕਾਲੇ।
जा गौरव
ਟੀਕਾ ਕਿੰਨਾ? ਦਸ ਪੰਦਰਾਂ ਰੁਪਏ ਦਾ ਵੈਸੇ ਸਾਡਾ ਪਿੰਡ 'ਚ ਆਧਾਰ ਬਹੁਤ ਚੱਲਦਾ।
ਬਤਾ
ਦੇਖੋ ਮੇਰੇ ਵੀਰ ਕੰਮ ਤਾਂ ਕਰਦੇ ਨਹੀਂ ਆ, ਪੜਾਕੇ ਕਢਾਈ ਜਾਂਦੇ। ਲੈ
ਰਾਜੂ ਕਿਵੇਂ ਕੱਢੇ ਆ?
ਲੈ ਕੱਢਾਂ ਤੇਰੇ ਪੜਾਕੇ।
ਕੱਢ ਓਏ ਇਹਦੇ ਪੜਾਕੇ।
ਓਏ ਐ ਫੜ ਇਹਨੂੰ।
ਖੈਰ ਤੂੰ ਕੱਢ ਓਏ।
ਹਾਂ, ਇੱਥੇ ਪਿੱਛੇ ਪਿੱਛੇ ਹੱਥ ਆਏ ਪਾਓ ਪਿੱਛੇ।
ਉਹ ਜਾ ਯਾਰ ਅਮਨ ਤੇ ਨਹੀਂ, ਖੈਰੇ ਤੂੰ ਕੱਢ ਯਾਰ।
ਨਹੀਂ ਐ ਐ ਮੈਂ ਕਿੱਥੇ ਦੀ ਪਾਉਣਾ ਹੱਥ?
ਹਾਂ ਹਾਂ
ਆਏ ਹੱਥ ਪਾਓ ਪਿੱਛੇ ਨੂੰ।
ਸਾਡੀ ਟੀਮ ਦੱਸਦੀ ਹੋਈ ਕਿਵੇਂ ਤੁਸੀਂ ਕੰਮ ਕਰਨ ਤੋਂ ਪਹਿਲਾਂ ਆਪਣਾ ਸਿਹਤ ਸੈੱਟ ਕਰ ਸਕਦੇ ਹੋ।
ਆਏ
ਹਾਂ
ਹਾਂ ਓਏ, ਉਹ ਕਿੰਨਾ ਨਜ਼ਾਰਾ ਆਇਆ ਓਏ।
ਨਿਕਲ ਗਏ ਓਏ, ਨਿਕਲ ਗਏ।
ਮੇਰੇ ਕੱਢ ਕੇ ਦਿਖਾ।
ਕੱਢੀ।
ਲਾਹੋ ਤੂੰ ਜਾਣਾ ਤੇਰੇ ਤੂੰ
ਭੈਣ ਨਜ਼ਾਰਾ ਹੀ ਆ ਗਿਆ। ਤੇਰੇ ਕੌਣ ਕੱਢੂਗਾ?
ਮੇਰੇ ਉਹ ਕੱਢੂਗਾ।
ਨਾ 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 ਨਾ, ਚੱਲ ਚੱਲ ਚੱਲ, ਪਹਿਲਾਂ ਦੇਖਦੇ ਆ ਸਾਲਾ ਤੈਨੂੰ ਚੱਕੂ ਕੌਣ।
ਤੇਰੇ ਕੌਣ ਕੱਢੂਗਾ? ਜਾ ਓਏ। ਹਾਂ
ਉਹ ਨਹੀਂ
ਜਿੱਡਾ ਮਰਜੀ ਬੰਦਾ ਭਾਰਾ ਹੋਵੇ, ਜਦੋਂ ਚੱਕ ਹੋ ਜਾਂਦਾ ਹੈ।
ਲੈਵਲ। ਚੱਲ ਕੱਢ ਰਾਜੂ, ਤੂੰ ਕੱਢ ਦੇ।
ਜਿੱਡਾ ਮਰਜੀ ਬੰਦਾ ਚੱਕ ਹੋਵੇ।
ਰਾਜੂ ਤੂੰ ਕੱਢ ਦੇ ਲਿਆ, ਫੇਰ ਮਾਰ ਦੇ ਤੂੰ।
ਆ ਗਈ ਬੋਡੀ ਫਾਰਮ ਚ।
ਹਾਂ, ਇਹ ਤਰੀਕਾ ਚਾਹੀਦਾ ਖਰੇ।
ਹਾਂ, ਡੇਢ ਕੁਇੰਟਲ ਦਾ ਹੈਗਾ।
ਹੋਰ ਲੈ ਤੇਰੇ ਕੱਢੀ ਤੇਰੇ
ਵਜਨ ਦਾ ਦੇ ਲੈ ਉਹਦਾ,
ਓਏ ਆ ਕੀ ਲਿਆ? ਅੱਛਾ ਤੇਰਾ।
ਦਾ ਵੀਰ
ਤੀਰੇ ਦੇ ਵੀ ਕੱਢ ਯਾਰ।
ਉਹ ਨਹੀਂ।
ਉਹ ਨਹੀਂ ਬੋਡੀ ਖੇਡਦਾ ਰਿਹਾ ਮੈਂ।
ਕੁੱਟੀ ਆਹ
ਲੈ ਮੈਂ ਕੱਢਦਾ ਖੈਰੇ ਦੇ।
ਆਏ ਆਏ ਆਏ
ਆ ਫੜ, ਬਣਾ ਵੀਡੀਓ ਆ, ਮਾਰਸ਼ਲ ਫੜ ਲਿਆ ਖੈਰ।
ਕੱਢ ਤਾਂ ਦਿੱਤੇ ਹੁਣ ਦੇ, ਕੱਢ ਤੇ
ਇਹਦਾ ਤਾਂ ਕਹਿੰਦਾ ਹੈ ਨਹੀਂ ਨਿਕਲੇ।
ਨਾ ਕੋਈ ਨਹੀਂ ਪਟਾਕਾ ਪਿਆ।
ਆਹ ਹੱਥਾਂ ਇੱਥੇ ਪਾਉਣਾ।
ਇਹ ਐ ਇੱਥੇ ਪਾ ਕੇ ਐ ਦੇਖੀ।
ਹਾਂ ਹਾਂ ਜੀ, ਚੱਕ ਦੋ ਸਿੱਧੇ ਹੋ ਜੀ।
ਓ ਤੂੰ ਇਹ ਕੀ ਕਰਦਾ ਓਏ? ਓਏ ਖਰੋੜ ਨਿਕਲਿਆ, ਟਰਾਲੀ ਰੱਖੀ ਬਿਠਾ ਉੱਤੇ। ਆਓ ਜਲਦੀ, ਖਰੋੜ ਨਿਕਲ ਜਾਣਾ।
ਉਹ ਜਾਣਾ
ਜਲਦੀ ਆਜੋ, ਜਲਦੀ ਆਜੋ, ਆਜੋ।
ਚਲੋ ਚਾਹ ਲਿਆ, ਚਲੋ ਚਾਹ ਲੈ ਕੇ ਆਉਂਦੇ ਆ।
ਹਾਂ ਹਾਂ ਚਲੋ ਆਜੋ।
ਪਹਿਲੇ ਸਰੀਰ ਸਾਡਾ ਗਰਮ ਚਾਹ ਪੀ ਕੇ ਹੁੰਦਾ ਮੇਰੇ ਵੀਰੋ, ਮੇਰੇ ਵੀਰੋ।
ਉਧਰ ਵੜ, ਉਧਰ ਵੜ, ਉਧਰ ਵੜ, ਉਧਰ ਵੜ, ਉਧਰ ਵੜ।
ਲਓ ਜੀ, ਕਹਿੰਦੇ ਆਪਾਂ ਆਪਣੇ ਖਰੋੜ ਵੀਰ ਦੇ ਘਰ ਪਹੁੰਚ ਚੁੱਕੇ ਆ ਤੇ ਆ ਸਾਡਾ ਖਰੋੜ ਵੀਰ ਦਾ ਜਨਮ ਦਿਨ ਸੀ।
Happy birthday, happy birthday ਵੀਰ, ਹੈਪੀ ਬਰਥਡੇ।
ਜਨਮ ਦਿਨ ਦੀਆਂ ਮੁਬਾਰਕਾਂ ਮੇਰੇ ਵੀਰ ਖਰੋੜ ਨੂੰ।
Thank you ਵੀਰੇ।
ਤੇ ਆ ਖਰੋੜ ਵੀਰ ਆਪਣਾ ਸਾਡੀ
ਹੈਪੀ ਬਰਥਡੇ।
ਅਰੇ ਤਾਂ ਪੱਗ ਵੀ ਖਿਲਾਤੀ।
ਬਹੁਤ ਚਾਹ ਦੀ ਸੇਵਾ ਕਰਦਾ ਸਾਡੀ।
ਹਾਂ ਜਲਦੀ।
ਆ ਖੜਾ ਈ ਚੋਬਰ ਸਾਡਾ
ਜੋਲੀ ਜੋਲੀ ਚੱਕ ਵਿੱਚ ਚੱਲ, ਮੈਂ ਚੱਲਿਆ ਕਣਕ ਲੈ ਕੇ।
ਸ਼ੋਬਰ। ਓਏ ਇਹਨੂੰ ਲੈ ਜਾ ਓਏ, ਆਹ ਜਿਹੜਾ ਬੜਾ ਕੱਬਾ ਦੇਖਦਾ ਹੋਰ ਪੈ ਜੇ ਆਪਾਂ ਨੂੰ।
ਇਹ ਬਹੁਤ ਛੱਤੀ ਦੀ ਮੈਂ ਲੈ ਕੇ ਚੱਲਿਆ ਕਣਕ, ਤੁਸੀਂ ਲੈ ਜਾਓ ਖੇਤ, ਠੀਕ ਆ?
ਉਹ ਸੋਨਾਲੀਕਾ ਖੜਾ, ਉਹ ਤੈਨੂੰ ਚਲਾਉਣੇ ਆਉਂਦਾ?
ਮੈਂ ਕਣਕ ਮੈਂ ਕਣਕ ਲੈ ਕੇ ਜਾਂਦਾ।
ਚਲੋ ਥੱਲੇ।
ਇਹ ਛੱਤੀ ਤੀਹ ਚੱਲਦਾ ਹੋਇਆ ਆਪਣੇ ਨਾਲ।
ਐਮਪੀ ਉਸਤਾਦ ਜੀ ਟਰੈਕਟਰ ਤੇ ਬੈਠੇ ਨੇ, ਚਲਾਉਣਾ ਤਾਂ ਇਹਨੂੰ ਆਉਂਦਾ ਨਹੀਂ, ਚਲੋ ਫੇਰ ਵੀ ਇਹਨੂੰ ਇੱਕ ਆਦਤ ਜੀ ਹੈ ਵੀ ਝਾਕਾ ਲੈਂਦਾ ਹੁੰਦਾ ਯਾਰ ਚੀਜ਼ ਤੇ।
ਸਾਫ ਕਰਾ, ਕੱਪੜਾ ਮਰਾ ਲਿਆ ਕਰਾਣੇ ਤੇ ਕੱਪੜਾ ਮਾਰੇ ਤੇ ਵੀਡੀਓ ਬਣਾਈ ਜਾਂਦਾ ਤੂੰ। ਸਾਫ ਕਰ ਇਹਨੂੰ।
ਨਿਊ ਹੋਲੈਂਡ ਛੱਤੀ ਤੀਹ ਚੋਬਰ।
ਇੱਧਰ ਵੇਖ, ਏ ਕੇ ਸੰਤਾਲੀ ਵੇਖ ਲਵਾਈ ਮੁੰਡਿਆਂ ਨੇ। ਇੱਧਰ ਵੇਖ, ਇੱਧਰ ਵੇਖ, ਏ ਕੇ ਸੰਤਾਲੀ ਲਵਾਈ।
ਆਹ ਦੇਖ ਕੇ ਸੰਤਾਲੀ ਦੇਖੋ ਤੁਸੀਂ, ਹੁਣ ਇਹ ਨਾ ਚੱਲ ਜੇ ਕਿਤੇ। ਏ ਕੇ ਸੰਤਾਲੀ ਨੂੰ ਅਸੀਂ ਫੜ ਲਿਆ ਹੱਥ ਨਾਲ। ਦੇਖਦਾ ਸੀ ਐਮਪੀ ਤੇਰਾ ਸਿਰ, ਐਮਪੀ ਤੇਰਾ ਜਿਹੜਾ ਸਿਰ ਹੈ
ਅੱਛਾ, ਉਹ ਦੂਜਾ ਸਿਸਟਮ ਹੈ, ਇਹ ਬਣਵਾਇਆ ਸੀ। ਦੇਖ, ਇੱਧਰ ਖੁੱਲ ਗਿਆ ਰੋਡ ਤੋਂ ਬਾਹਰ ਇਧਰ ਉਧਰ ਕਰ
ਇਹ ਬਣਵਾਇਆ ਸੀ, ਇਹ ਇਹ ਔਨ ਡਿਮਾਂਡ ਤੇ ਬਣਿਆ ਹੈ। ਸੜਾ ਹੈ ਜਿਵੇਂ ਕਿਸ਼ਤੀ ਜੀ ਨਹੀਂ ਹੁੰਦੀ, ਐ ਐਡੀ ਟੋਪੀ ਆ, ਮੈਂ ਸੋਚਦਾ ਸਿਰ ਤਾਂ ਇਹਦਾ ਇੰਨੂ ਗਾ ਯਾਰ, ਟੋਪੀ ਇਹ ਟਾਈਟ ਕਰ ਦਿੰਦਾ ਯਾਰ, ਖੁੱਲੀ ਐ।
ਕਿੰਨੀਆਂ ਗਾਲਾਂ ਟਾਈਟ ਨਹੀਂ ਉਹਦੇ ਗੋਹਾਂ ਕਦੇ ਵਿੱਚ
ਇਹਦਾ
ਜੇਕਰ ਤੁਸੀਂ ਜ਼ਿਆਦਾ ਟਾਈਟ ਹੋ ਜਾਂਦੇ ਆ ਤਾਂ ਮੇਰੇ ਹਿਸਾਬ ਗੱਲ ਵੀ ਪਹਿਲਾਂ ਤਾਂ ਇੱਕ ਵਾਰ ਦੋ ਵਜੇ ਰਾਤ ਨੂੰ ਅੱਖ ਖੋਲਣੀ ਆ।
ਹੂੰ ਤੂੰ ਤਾਂ ਪੀਂਦੇ ਨਹੀਂ, ਤੈਨੂੰ ਇੰਨਾ ਐਕਸਪੀਰੀਅੰਸ ਕਿਵੇਂ ਆ?
ਸੁਣ ਤਾਂ ਲੈ, ਮੇ- ਮੇਰੇ ਕੋਲ ਮੈਂ ਸ਼ਰਾਬੀ ਤਾਂ ਇੰਨੇ ਕੁ ਹਾਲਾਤ ਦੇਖੇ ਆ, ਅਰ ਕਰ ਕਰਕੇ ਐਕਸਪੈਰੀਮੈਂਟ ਕਰਿਆ ਮੈਂ।
ਪਤਾ ਹੈ।
ਦੋ ਵਜੇ ਉੱਠ ਕੇ ਨਾ, ਫਿਰ ਅਗਲਾ ਥੋੜਾ ਜਿਹਾ ਉੱਠ ਕੇ ਮੰਜੇ ਤੇ ਅੱਗੇ ਜਾ ਕੇ ਫਿਰ ਕਈ ਵਾਰ ਤਾਂ ਵਿੱਚੇ ਪਿਸ਼ਾਬ,
ਹਾਂ
ਹੂੰ
ਹਾਂ
ਕਈ ਵਾਰ ਇੱਥੇ ਇੰਜਣ ਪਰ ਕਰਿਆ ਇਹਨਾਂ ਨੇ, ਆ ਇੰਜਣ ਦੇ ਉੱਪਰ ਇੰਜਣ ਨਹੀਂ ਦਿਖਿਆ।
ਹੂੰ ਹਾਂ
ਉਹ ਤੋਂ ਬਾਅਦ ਫੇਰ ਜਾ ਕੇ ਦੇਖੇ ਉੱਕਣੇ ਘੁੰਮਦੇ ਨੇ, ਗਿਰ ਜਾਣਾ।
ਹੂੰ
ਸ- ਫਿਰ ਅੱਠ ਕੁ ਵਜੇ ਨਾ ਨਾ ਦੂਆਂ
ਇਹ ਕੀ ਕਿਹਨੇ, ਸ਼ਿੰਦਰ ਨੇ?
ਕਿਸੇ ਬੰਦਿਆਂ ਨੇ ਕਈਆਂ ਨੇ
ਨੇ,
ਅੱਛਾ।
ਹੈਂ।
ਛੋਟਾ ਸਿੰਘ ਦੁੰਮਣਾ, ਮੰਗਾ ਸਿੰਘ ਸਾਨੀ
ਹੂੰ
ਇੱਕ ਆ ਜਾਗਰ ਉਹਦਨੇ ਦੱਸਿਆ ਸੀ।
ਪਰ
ਚਮਕਦੇ ਹੋਏ ਨਾਂ ਹੈ, ਚਿਹਰੇ ਜਿਹੜੇ
ਚਮਕਦੇ ਚਿਹਰੇ।
ਨਹੀਂ
ਹਾਂ,
ਇਹ ਜਿਹੜੇ ਚਿਹਰੇ ਹੈ
ਉਹ ਇੱਕ ਦਿਨ ਨਾ ਸਾਡੀ ਸਾਈਡ, ਇੱਕ ਦਿਨ ਸਾਡੀ ਸਾਈਡ।
ਇੱਕ ਸਾਡੇ ਫਾਦਰ ਸਾਹਿਬ ਤੇ ਸਰਦਾਰ ਜਗਤਾਰ ਸਿੰਘ ਕਰੌੜ, ਉਹ ਜੋ ਇਸ ਦੁਨੀਆ ਵਿੱਚ ਨਹੀਂ ਰਹੇ ਹਨਾ, ਉਹਨੇ ਸੁਣ ਲਾ ਇਹਨਾਂ ਨੇ ਫਿਰ।
ਹੂੰ ਹਾਂ
ਸ਼ਲਾਘਾ ਕਰਨ ਯੋਗ ਆ।
ਹਾਂ, ਫਿਰ ਸਵੇਰੇ ਅੱਠ ਕੁ ਵਜੇ ਹਨਾ, ਓਏ ਉੱਠੋ ਚਾਹ ਪੀ ਲਓ ਹਮ, ਕਰਕੇ ਜਿਵੇਂ ਸੜਿਆ ਜਿਹਾ ਬੂਥਾ ਕਿੰਨੇ ਕੁੱਟੇ ਵੇ ਹੁੰਨੇ ਆ। ਹਾਂ, ਓਏ ਕਿਆ ਗੱਲ ਆ
ਉਹ ਕਹਿੰਦਾ ਨਾਲੀ 'ਚ ਪਿਆ ਇੱਕ ਦਿਨ ਜਾਗਰ, ਨਾ ਨਾ ਜਾਗਰ
ਹੈਂ? ਆ ਗਾਮਾ, ਹਾਂ
ਗਾਮਾ ਨਹੀਂ, ਜਾਗਰ
ਜਾਗਰ।
ਨਾਲ ਤੇਲੀਆਂ ਦਾ
ਹਾਂ, ਗਾਮਾ ਵੀ ਪਿਆ ਇੱਥੇ ਨਾਲ
ਤੇਲੀਆਂ ਦਾ।
ਸਮਾਣੇ ਵਾਲਾ।
ਹੀ।
ਅੱਛਾ।
ਹਾਂ, ਗਾਮੇ ਨੂੰ ਵੀ ਮੈਂ ਦੱਸਿਆ, ਮੈਂ ਕਿਹਾ ਜੇ ਤਾਂ ਇੱਕਣੇ ਪੀਣੀ ਆ
ਕਹਿੰਦਾ ਬਸ ਕਹਿੰਦਾ ਮੂੰਹ ਮੂੰਹ ਬਾਹਰ ਸੀਗਾ।
ਹੂੰ
ਤਾਂ ਰੋਟੀ ਟਿਫਨ ਚ ਬਣਾ ਲਿਆ ਕਰ, ਨਹੀਂ ਤਾਂ ਸਵੇਰੇ ਸਾਨੂੰ ਮਿਲੂਗਾ ਇੱਥੇ ਹੀ ਕਿਤੇ ਕੋਟਾ ਹੋਇਆ ਵਾ, ਆਕੜਿਆ ਵਿਆ।
ਹੂੰ।
ਹੋਰ
ਹਾਂ, ਅਸੀਂ ਚੱਕ ਕੇ ਉੱਥੇ ਰੱਖਿਆ ਹੋਣਾ। ਔਰ ਕਿਆ, ਮੈਂ ਕਿਹਾ ਉਹਦੇ ਨਾਲੋਂ ਚੰਗਾ ਹੈ ਵੀ ਇਹ ਆਪੇ ਆਪੇ ਚਲੇ ਜਾ ਉੱਥੇ।
ਅਸੀਂ ਚੱਕ ਕੇ ਉੱਤੇ ਰੱਖਿਆ ਹੁਣ।
ਚਲੋ ਵੀਰੇ, ਖਰੋੜ ਵੀਰੇ ਦੀ ਗੱਲਾਂ ਨਹੀਂ ਮੁੱਕਣੀਆਂ, ਆਪਾਂ ਕੰਮ ਦੇਖੀਏ ਬਾਈ।
ਚਲੋ ਭਾਈ, ਬਹੁਤ ਹੈ, ਆਪਾਂ ਵੀ ਤੇਲ ਤੂਲ ਪਵਾ ਕੇ ਲਓ।
ਠੀਕ ਹੈ, ਨਹੀਂ ਮੇਰਾ ਤਾਂ ਆਪੇ ਹੀ ਕਰਨਾ।
ਹਾਂ, ਚਲੋ ਚੱਲੀਏ। ਨਾ ਉਹ ਨਾ
ਠੀਕ ਆ, ਫਿਰ ਕਰਦੇ ਆ ਪਾਰਟੀ ਹਨਾ।
ਬਹੁਤ ਮੁਬਾਰਕਾਂ ਮੇਰੇ ਭਰਾ ਨੂੰ।
ਬਾਡੇ ਬਾਡੇ ਜੀ, ਬਾਡੇ ਜੀ।
ਹਾਂ ਜੀ, ਆ
ਤੁਸੀਂ ਬਾਤ ਦੀ ਹੁਣ ਗੱਲ ਤਾਂ ਸਮਝੋ ਮੇਰੀ।
ਪੰਗਾ ਲੈਣਾ ਤਾਂ ਮੇਰੇ ਨਾਲ ਹੈ, ਤੂੰ ਭਰਾ ਏ ਆਪਣਾ, ਠੀਕ ਹੈ।
ਰਾਣੇ
ਜੇ ਸਾਡੇ ਵੀਰ ਦਾ
ਭਰਾ ਨਹੀਂ ਅਜੇ ਕਿਤੇ ਉਹ ਹਾਸੀ ਮਖੌਲ ਵਿਚਾਰੇ ਹਨਾ
ਹਾਂ ਹਾਂ
ਬਰਥਡੇ ਆ ਤੇ ਬਰਥਡੇ ਹੈ
ਕੰਨੇ ਬਣਾ ਕੇ ਘਰ ਛੱਡ ਆਪਾਂ।
ਹਾਂ, ਵਧੀਆ ਵਧੀਆ। ਹਾਂ।
ਹੈ ਖਰੋੜ ਬਾਈ, ਬਰਥਡੇ ਤੇ ਕੋਈ ਦੋ ਲਫ਼ਜ਼ ਬੋਲੋ, ਦੱਸੋ।
ਬਾ- ਹਾਂ, ਬਾਡੇ ਤੇ ਸੁਣ ਲਾ ਹੁਣ ਹਨਾ। ਬਾਡੇ ਉਮਰ ਤਾਂ ਤਕਰੀਬਨ ਜਿਹੜੀ ਚੰਗੀ ਉਮਰ ਹੁੰਦੀ ਆ ਉਹ ਤਾਂ ਲੰਘ ਲਈ, ਹੁਣ ਤਾਂ ਵੈਲਿਡਿਟੀ ਮਤਲਬ ਘਟਦੀ
ਹਾਂ,
ਗੌਰਵ ਨੂੰ ਕਿਹੜਾ ਫੋਨ ਆ ਰਿਹਾ?
ਜਾਂਦੀ ਆ।
ਮੈਨੂੰ ਆ ਰਿਹਾ।
ਨਹੀਂ ਤੁਹਾਡਾ ਮੁੰਡਾ ਕੀ ਬੋਲਦਾ ਸੀ?
ਬੇਟਾ ਮੇਰਾ ਨਾ ਕੇਕ ਲਿਆਇਆ, ਕੇਕ ਲਿਆਇਆ ਮੈਂ ਉਧਰ ਕਣਕ ਵੱਢਦੇ ਤੇ
ਹਾਂ ਹਾਂ
ਹਾਂ ਗੌਰਵ,
ਕਣਕ ਵੱਢ ਕੇ ਭੱਜਿਆ ਉਧਰ ਮਸ਼ੀਨ ਅੱਗੇ ਮਤਲਬ ਕਿਸੇ ਤੇ ਲੱਗਣੀ ਸੀ,
ਮੈਂ ਖਰੋੜ ਬਾਈ ਕੋਲੇ
ਹਾਂ।
ਉਹਨਾਂ ਨੇ ਬੱਦਲ ਨੂੰ ਦੇਖ ਕੇ ਪੂਰੀ ਹੱਥ ਚੱਕੀ ਵੀ ਤੀ।
ਆ ਗਏ।
ਤੇ ਉਹ ਮੈਨੂੰ ਕਹਿੰਦਾ ਪਾਪਾ ਵੀ ਥੋੜਾ ਬਾਡਾ ਬਾਡੇ ਕਹੇ ਜੇ ਟਾਈਮ ਆ ਹਨਾ। ਮੈਂ ਕਿਹਾ ਪੁੱਤ ਤੈਨੂੰ ਮੈਂ ਕਿਆ ਦੱਸਾਂ ਵੀ ਉੱਨੀ ਸੌ ਬਹੱਤਰ ਨੂੰ ਤੇਈ ਅਪ੍ਰੈਲ ਰਾਤ ਦੇ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਮੇਰਾ ਬਰਥਡੇ ਆ ਹਨਾ।
ਬੱਲੇ ਬੱਲੇ ਬੱਲੇ।
ਮੈਂ ਕਿਹਾ ਜਦੋਂ ਮੈਂ ਹੋਇਆ ਉਸ ਟਾਈਮ ਤਾਂ ਕੋਈ ਮੋਟਰਸਾਈਕਲ ਨਾ ਗੱਡੀਆਂ ਕੁਛ ਨਹੀਂ ਤੀਆਂ।
ਹੂੰ
ਮੇਰਾ ਮਾਮਾ ਵਿਚਾਰਾ ਘੱਟੋ ਘੱਟ ਵੀਹ ਕਿਲੋਮੀਟਰ ਸਾਈਕਲ ਤੇ ਆਇਆ ਹੋਣਾ ਹਨਾ ਦੱਸਣ।
ਹੂੰ ਹੂੰ
ਸਾਡੇ ਘਰ 'ਚ ਘੱਟੋ ਘੱਟ ਵੀ ਵੀਹ ਸਾਲ ਬਾਅਦ ਮੁੰਡਾ ਆਇਆ ਤਾ ਹਨਾ।
ਬਾਅਦ ਲੋਹੜੀ ਹੂੰ ਹੂੰ
ਮੈਨੂੰ ਦੇਖਣੇ ਨਹੀਂ ਗਏ ਚਾਰ ਮਹੀਨੇ, ਕੀ ਤਾਂ ਮੇਰੇ ਕੀ ਤਾਂ ਮੇਰੀ ਮਾਂ ਨੂੰ ਕਿਆ ਦੇਣਾ ਤਾ, ਦੇਖਣੇ ਨਹੀਂ ਗਏ ਚਾਰ ਮਹੀਨੇ।
ਹਾਂ। ਇਹ ਕੀ ਚੱਕਰ, ਇੰਨੀ ਖੁਸ਼ੀ ਕਾਦੀ?
ਸੁਣ ਲਾ, ਸੁਣ ਤਾਂ ਸਹੀ। ਫੇਰ ਮੈਂ ਆਪਣੀ ਦਾਦੀ ਕੇ ਲੜਦਾ ਰਿਹਾ, ਮੈਂ ਕਿਹਾ ਵੀ ਕਿਆ ਗੱਲ ਥੋੜੇ ਮੁੰਡਾ ਜੰਮਿਆ ਤੁਹਾਨੂੰ ਖੁਸ਼ੀ ਨਹੀਂ ਹੋਈ?
ਹਾਂ
ਕਹਿੰਦੀ ਨਹੀਂ ਵੀ ਖੁਸ਼ੀ ਤਾਂ ਬਹੁਤ ਜ਼ਿਆਦਾ ਸੀ ਵੀ ਇੱਕ ਉਸ ਟਾਈਮ ਅਸੀਂ ਅਠਾਰਾਂ ਸੌ ਦੀ ਟਰੈਲੀ ਬਣਾਈ ਤੀ,
ਹਾਂ ਹੂੰ
ਹੂੰ
ਇੱਕ ਮੇਰੇ ਖਿਆਲ ਬਾਰਾਂ ਤੇਰਾਂ ਸੌ ਦਾ ਥ੍ਰੈਸ਼ਰ ਲਿਆਏ ਤੇ ਉਹ ਉਸ
ਹਾਂ
ਖਰਚਾ ਬੜਾ ਹੋ ਗਿਆ ਸੀ।
ਉਸ ਟਾਈਮ ਦੀ ਨਾ ਉਸ ਟਾਈਮ ਡੀਜੀ ਟਰੈਕਟਰ ਤੁਹਾਡੇ ਕੋਲ ਬਈ ਅਸੀਂ ਕਿਰਾਇਆ ਕਰਕੇ ਟਰੈਲੀ ਦਾ ਥ੍ਰੈਸ਼ਰ ਦੇ ਪੈਸੇ ਪੂਰੇ ਕਰਦੇ ਫਿਰਦੇ ਤੇ।
ਹਾਂ ਹਾਂ ਡੀ ਡੀ ਆਈ
ਕਹਿੰਦੇ ਅਸੀਂ ਵੀ ਕੰਮ ਨਿਬੇੜ ਕੇ ਹੀ ਜਾਵਾਂਗੇ।
ਨੇੜ ਕੇ ਜਾਵਾਂਗੇ ਚਾਰ
ਹਾਂ,
ਹਾਂ, ਫੇਰ
ਮਹੀਨੇ ਲਾ ਕੇ।
ਫਿਰ ਫਿਰ ਮੁੰਡਾ ਦੇਖਣ ਗਏ ਤੇ
ਜਾਵਾਂਗੇ ਚਾਰ
ਹਾਂ
ਫਿਰ ਫਿਰ ਹੁਣ ਫਿਰ ਕਹਿੰਦੇ ਹੁੰਦਾ ਮੁੰਡਾ ਇਲਤਾਂ ਕਰਦਾ,
ਚਾਰ ਮਹੀਨੇ ਬਾਅਦ ਹੈ।
ਹਾਂ ਹਾਂ
ਇਲਤਾਂ ਕਰੂ ਨਹੀਂ ਮੁੰਡੇ ਨੂੰ ਜਦ ਤੁਸੀਂ ਪੂਰੇ ਪਾਹੋ ਭਗਤ ਨਹੀਂ ਕਰੀ ਹੈਗੀ
ਦੇਖਣੀ ਨਹੀਂ।
ਹਾਂ।
ਹਨਾ।
ਹੁਣ ਗਿਆ ਤਾਂ ਹੁਣ ਤਾਂ ਚਾਹੇ ਵੀਹ ਤੀਹ ਦੀ ਉਹ ਤਾਂ ਟਾਈਮ
ਅੱਛਾ,
ਲਓ ਜੀ, ਬਿਮਰਾ
ਪਾਸ
ਵਾਹ,
ਇੰਟਰਪ੍ਰਾਈਜ਼ਸ ਨੂੰ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਰਹੇ ਆ।
ਅੱਜ ਜਦੋਂ ਪੀ ਕੇ ਚਾਹ
ਆਹ ਮੁੰਡੇ ਨੂੰ ਤੁਸੀਂ ਇੱਕ ਵਾਰ ਨੋਟ ਕਰ ਲਓ ਸਾਡੇ ਬਲੌਗ 'ਚ, ਇਹ ਮੁੰਡੇ ਖਾਤਰ ਸਾਡਾ ਪੁਲ ਚੱਲ ਰਿਹਾ।
ਬਿਲਕੁਲ ਬਿਲਕੁਲ।
ਹਾਂ
ਇਹਨੂੰ ਆਪਾਂ ਆਉਣੀਆਂ ਵੋਟਾਂ 'ਚ ਵੀ ਖੜੇ ਕਰਦੇ ਹਾਂ।
ਐਮਪੀ, ਤੁਸੀਂ ਇਹਦੇ ਬਾਰੇ ਕੀ ਬੋਲਣਾ ਚਾਹੋਗੇ?
ਬਈ ਇਹ ਮੁੰਡਾ ਬਹੁਤ ਹੀ ਹੋਣਹਾਰ ਹੈ, ਬਹੁਤ ਛੋਟੀ ਉਮਰ 'ਚ ਜਿਹਨੇ ਐਡਾ ਕਾਰੋਬਾਰ ਸਾਂਭਿਆ ਹੋਇਆ। ਮੈਂ ਆਉਣ ਵਾਲੀ ਜਨਰੇਸ਼ਨ ਨੂੰ ਇਹੀ ਕਹੂੰਗਾ ਵੀ ਇਹ ਤੋਂ ਕੁਛ ਸਿੱਖੋ। ਬਹੁਤ ਵਧੀਆ ਨੇ ਕੰਮ ਸਟੈਂਡ ਕੀਤਾ ਹੋਇਆ ਆਪਦਾ, ਆਪਦੇ ਫਾਦਰ ਦੇ ਮੋਢੇ ਨਾਲ ਮੋਢਾ ਲਾਏ ਖੜਾ।
ਹੂੰ ਖੈਰੇ, ਤੂੰ ਕੀ ਕਹਿਣਾ ਚਾਹੁੰਦਾ ਇਹਦੇ ਬਾਰੇ?
Good good work.
ਇਹ ਸਾਲਾ ਕੀ ਸੀ? ਉਹ ਵਧੀਆ ਕੁਛ ਬੋਲ।
ਇਹ ਹੈਗਾ ਇੱਕ ਮਿੰਟ ਬਿਜੀ ਆ ਮਾੜਾ ਜਿਹਾ।
ਬੀਜ ਨੂੰ ਬੜਾ ਤੂੰ ਇਹਦੇ ਨਾਲ
ਅਮਨ, ਤੂੰ ਕੀ ਕਹਿਣਾ ਚਾਹੁੰਦਾ?
ਆਪਾਂ ਨਾ ਜੀ ਸ਼ਾਬਾਸ਼ ਹੀ ਦੇ ਸਕਦੇ ਹਾਂ।
ਬਸ ਸਾਨੂੰ ਇਹਨੂੰ ਇੰਨੀ ਕੁ ਰਿਕੁਐਸਟ ਆ, ਘਰੋਂ ਬਾਹਰ ਨਿਕਲੇ ਥੋੜਾ ਜਿਹਾ, ਚੰਡੀਗੜ੍ਹ ਘੁੰਮ ਘੁੰਮ ਕੇ ਆ, ਨਜ਼ਾਰੇ ਲੈ ਥੋੜਾ ਟਾਈਮ, ਦੁਕਾਨ ਤਾਂ ਚੱਲੀ ਜਾਣੀ ਆ।
ਹਾਂ,
ਲੈ, ਕਰਦੀ ਨਾ ਜੱਟਾਂ ਵਾਲੀ ਗੱਲ।
ਇਹ ਕੰਮ ਚਲਾਊ ਇਹਦਾ, ਇਹ ਕੰਮ ਚਲਾਊ, ਇਹ ਕੰਮ ਚਲਾਊ ਇਹਦਾ।
ਕਰ ਕਰਤੀ ਜੱਟਾਂ ਵਾਲੀ ਗੱਲ। ਇਹ ਮੈਨੂੰ ਜਸਵਿੰਦਰ, ਤੇਰਾ ਕੋਈ ਲਾਗ ਡਾਟ ਤਾਂ ਨਹੀਂ ਇਹਦੇ ਨਾਲ? ਤੈਨੂੰ ਡਬੋਣ ਨੂੰ ਫਿਰਦਾ ਏ, ਤੈਨੂੰ ਡਬੋਣ ਨੂੰ ਫਿਰਦਾ ਬਿੰਟਰਾ ਬਿਮਰਾ ਇੰਟਰਪ੍ਰਾਈਜ਼, ਤੈਨੂੰ
ਜਸਵਿੰਦਰ, ਇਹੋ ਜਿਹੀਆਂ ਗੱਲਾਂ ਬਿਲਕੁਲ ਨਹੀਂ ਸੁਣਨੀਆਂ, ਇਗਨੋਰ ਕਰਨੀਆਂ, ਕੰਮ ਤੇ ਧਿਆਨ ਦੇਣਾ,
ਮੈਂ ਤਾਂ ਇਹ
ਦੱਸਾਂ।
ਕੰਮ ਤੇ ਧਿਆਨ ਦੇਣਾ।
ਕਹਿੰਦਾ ਵੀ ਸਾਡੇ ਨਾਲ ਚੱਲ ਚੰਡੀਗੜ੍ਹ ਤੋਂ ਗੇੜਾ ਗੂੜਾ ਕਢਾ ਕੇ ਲੈ ਕੇ ਅੱਗੇ।
ਖਾਣਾ ਵਿੱਚ
ਲੈ ਵੀ ਮਿੱਤਰਾ, ਧੀਰੇ ਨੇ ਗਾਹ ਪਾਇਆ ਹੋਇਆ ਤੇ ਰਾਜੂ ਨੇ ਭੱਠਾ ਲਾਇਆ ਹੋਇਆ ਤੇ ਇੱਧਰ ਰਾਣੇ ਦੀ ਫੁੱਲ ਤਿਆਰੀ ਆ। ਤੇ ਗੌਰਵ ਕਹਿੰਦਾ ਪਿੱਛੇ ਅੱਜ ਮੈਂ ਵੀ ਨਹੀਂ ਰਹਿਣਾ।
ਸਤਿ ਸ੍ਰੀ ਅਕਾਲ।
ਠੀਕ ਹੈ, ਕਹਿੰਦਾ ਮੈਂ ਵੀ ਟੋਪੀ ਪਾ ਲਈ, ਇੱਕ ਉਹ ਵੀ ਕਾਲੀ ਆ। ਤੇ ਕੰਮ ਰੱਖਣਾ ਖਿੱਚ ਕੇ। ਲਓ ਬਈ, ਦੋ ਸਾਡੇ ਉਧਰ ਛੁਛੂ ਕਰਨ ਗਏ, ਨਹੀਂ ਮੁੜਿਆ ਅਜੇ ਤੱਕ। ਇਹ ਪੀ ਕੇ ਚਾਹ ਪਤੰਦਰ ਛੁਛੂ ਕਰਨ ਤੁਰ ਪੈਂਦੇ ਆ। ਇੰਜੀਨੀਅਰ ਸਾਹਿਬ ਮੇਰੇ ਪਿੱਛੇ ਆਏ ਖੜੇ ਆ। ਲੈ ਉਹ ਮੈਨੂੰ ਪਤਾ ਹੀ ਨਹੀਂ ਲੱਗਿਆ ਇੰਜੀਨੀਅਰ ਸਾਹਿਬ ਪਿੱਛੇ ਆ ਗਏ ਆ। ਲਓ ਜੀ, ਇਹ ਸਾਡੇ ਇੰਜੀਨੀਅਰ ਸਾਹਿਬ ਆ ਚੁੱਕੇ ਆ, ਟੰਡਨ ਸਰ। ਇਹ ਟੰਡਨ ਸਰ ਆ ਚੁੱਕੇ ਆ, ਖੈਰੇ ਨੂੰ ਹੱਥ ਮਿਲਾਉਂਦੇ ਹੋਏ, ਅੱਗੇ ਨੂੰ ਵਧਦੇ ਹੋਏ। ਲਓ ਜੀ, ਅਮਨ ਨਾਲ ਹੱਥ ਮਿਲ ਗਏ ਆ। ਕਹਿੰਦੇ ਵੀ ਇਹਨਾਂ ਦੇ ਹੁਣ ਹੱਥ ਮਿਲ ਗਏ ਆ ਤੇ ਕੁਝ ਕਰਨਗੇ। ਕਹਿੰਦੇ ਜਦੋਂ ਠੇਕੇਦਾਰ ਤੇ ਇੰਜੀਨੀਅਰ ਦੇ ਹੱਥ ਮਿਲ ਜਾਣ ਉਦੋਂ ਕੁਛ ਨਾ ਕੁਛ ਜ਼ਰੂਰ ਕਰ।
ਲਓ ਜੀ ਮੇਰੇ ਵੀਰੋ, ਤੁਹਾਡੇ ਵੀਰ ਨੇ ਪਹਿਲਾ ਰਿੰਗ ਫਸਾ ਦਿੱਤਾ ਹੈ। ਤੁਸੀਂ ਦੇਖੋ ਜਿਹੜੇ ਪੁਲਾਂ ਤੋਂ ਤੁਸੀਂ ਲੰਘੋਗੇ, ਇਹ ਤੁਹਾਡੇ ਵੀਰ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਮੇਰਾ ਰਾਜੂ ਡਹਿਰ ਤੇ ਨਾਲ ਧੀਰਾ ਡਹਿਰ ਤੇ ਕਹਿੰਦੇ ਗੌਰਵ ਸਿੰਗਰ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਗੌਰਵ ਜੀ ਗਾਣਾ ਸੁਣਾਉਣਗੇ, ਚੱਲ ਗਾਣਾ।
ਨਹੀਂ ਹਲੇ
ਆਉਣ ਦਿਓ, ਹਜੇ ਨਹੀਂ ਕਹਿੰਦਾ, ਹਜੇ ਮੂਡ ਨਹੀਂ ਬਣਿਆ।
ਇਹਦੇ ਮਾਰ ਨਹੀਂ ਸਕਦੇ ਚੱਕ ਕੇ।
ਇਹਦਾ ਗੱਲ ਨੂੰ ਰਸਾਇਆ ਪਾਈ ਜਾਂਦਾ, ਕੀ ਚੱਕਰ ਆ?
ਫਾਹਾ ਦੇਣ ਲੱਗਿਆ ਜੀ।
ਕਿਉਂ, ਕੀ ਗੱਲ, ਤੈਨੂੰ ਕਾਇਮ ਦੁਖੀ ਕਰਤਾ?
ਘਾਟਾ ਘਾਟਾ ਪੈ ਗਿਆ ਜੀ ਬਹੁਤ ਬੜਾ। ਆਰ ਐਸ ਮੇਰੇ ਤੋਂ ਚੱਲ ਨਹੀਂ ਹੋ ਰਹੀ ਸੁਪਰਵਾਈਜ਼ਰ ਕਰਕੇ ਨਹੀਂ ਜੀ, ਮੇਰੇ ਠੇਕੇਦਾਰ ਨੂੰ ਘਾਟਾ ਪੈ ਗਿਆ।
ਅੱਛਾ ਨਾ, ਬੱਤੀ ਦਾ ਲੈਣ ਤਾਂ ਨਹੀਂ ਹੈਗਾ ਹੋਰ ਕੋਈ? ਹੁਣ ਤਾਂ ਨਹੀਂ ਬੱਤੀ ਦਾ ਬੱਤੀ ਦਾ ਸਰੀਆ ਤਾਂ ਨਹੀਂ ਪੈਣਾ?
ਘਾਟਾ ਨਹੀਂ ਪੈਂਦਾ ਆਪਾਂ ਨੂੰ, ਹੌਸਲਾ ਸੈੱਟ। ਇਹਦਾ ਕਹਿੰਦਾ ਮੈਨੂੰ ਹੌਸਲਾ ਸਿੱਟਣਾ ਪੈ ਗਿਆ, ਠੇਕੇਦਾਰਾਂ ਨੂੰ ਘਾਟਾ ਪੈ ਗਿਆ, ਐਵੇਂ ਗੱਲਾਂ ਕਹਿੰਦਾ।
ਓ ਯਾਰ
ਟੀਮ ਹੈ ਰਾਣੇ ਵਾਲੀ, ਇਹ ਤਾਂ ਬਹੁਤ ਅੱਗੇ ਪਹੁੰਚ ਚੁੱਕੀ ਹੈ ਤੇ ਇਹ ਤਾਂ ਆਪਦੇ ਰਿੰਗਾਂ ਤੇ ਸਹੀ ਕੰਮ ਕਰ ਚੁੱਕੇ ਆ। ਓਵੇ ਧੀਰਾ ਵੀ ਆ ਗਿਆ ਉੱਠ ਕੇ ਤੇ ਧੀਰਾ ਕੰਮ ਖਿੱਚ ਰੱਖਿਆ। ਆਹ ਟੀਮ ਆ ਦੋ ਨੰਬਰ ਤੇ ਲੱਗੀ ਹੋਈ ਆ, ਪਿੰਡ ਡੇੜਕਾ ਟੀਮ। ਇਹ ਥੋੜੀ ਜਿਹੀ ਡਾਊਨ ਚੱਲ ਰਹੀ ਆ, ਥੋੜੀ ਨਹੀਂ ਬਹੁਤ ਹੀ ਡਾਊਨ ਚੱਲ ਰਹੀ ਬਾਈ ਜੀ। ਇਹਨਾਂ ਨੇ ਪਾਏ ਆ ਚਾਰ ਰਿੰਗ ਹਜੇ ਤੱਕ ਤੇ ਲੱਗੇ ਪਹਿਲਾਂ ਦੇ ਆ। ਅਮਨ ਜੀ ਵੀ ਨਾਲ ਲੱਗੇ ਹੋਏ ਆ, ਉਹ ਸਾਡਾ ਸੁਪਰਵਾਈਜ਼ਰ ਗੌਰਵ ਵੀ ਬਾਈ ਝਾਤੀ ਦੇ ਰਿਹਾ। ਤੇ ਕੰਮ ਮਿੱਤਰੋ ਪੂਰਾ ਖਿੱਚ ਗਏ ਅੱਜ। ਇਧਰ ਦਹਿਣੀ ਮੱਸੇਵਾਲ ਤੋਂ ਟੀਮ ਵੇਲੋ ਕਿੱਥੇ ਪਹੁੰਚੀ ਹੋਈ ਆ। ਧੀਰਾ, ਰਾਜੂ ਡਹਿਰ, ਰਾਣਾ ਖਿੱਚੀ ਜਾਂਦੇ ਮੀਟਰ। ਇਹ ਵਿਚਾਰੇ ਬਹੁਤ ਜ਼ੋਰ ਲਾ ਰਹੇ ਆ ਪਰ ਗੱਲ ਨਹੀਂ ਬਣ ਰਹੀਗੀ।
ਉਹ ਨਹੀਂ ਕਿੱਥੇ ਓਏ?
ਹੁਣ ਰਿੰਗ ਹੀ ਦਿਸਣੋਂ ਹਟ ਗਏ ਉਹਨਾਂ ਨੂੰ।
ਆ ਇੱਥੇ ਰੱਖ ਕੇ ਕਰ ਰਿੰਗ।
ਲੋ ਜੀ, ਆਪਣੀ ਲੇਬਰ ਖਾਣਾ ਖਾਣ ਤੋਂ ਬਾਅਦ ਦੋ ਘੜੀ ਰੈਸਟ ਕਰੀ ਕਰਦੇ ਨੇ।
ਉਹ ਪੈਂਟ ਟਮਾਟਰ ਕੀ ਕਰੀ ਫਿਰਦੀ ਵਿਚਾਰੀ ਆਪਦੀ ਬਣਾ ਬਣਾ ਕੇ।
ਬੋਲ ਬੋਲ ਬੋਲ।
ਮੈਂ ਕੁਝ ਉਧਰ ਬੋਲਣ ਲੱਗਿਆ ਸੀਗਾ।
ਨੋ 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 ਨੋ।
ਆਵੇ ਆਵੇ ਆਵੇ, ਇਹ ਬਲੌਗ ਵਧੀਆ, ਇਹ ਉਹ ਬਲੌਗ ਬਣ ਗਿਆ। ਇਹ ਜਾ ਜਮਾਂ ਹੀ ਉਹਦਾ ਬੜੇ ਲਾਂਤੀ ਹੋਈ ਤਾਂ।
ਮੈंने ਕੋਈ ਦੱਸ, ਤੇਰਾ ਰੋਜ਼ ਦਾ ਹੀ ਕੰਮ ਲੱਗ ਰਿਹਾ ਹੈ।
ਦੇਖੋ ਮੇਰੇ ਵੀਰੋ,
ਓਏ ਰਾਣਾ ਟੁੱਟ ਜਾਣੀ ਆ। ਨਾ ਓਏ, ਨਾ ਓਏ, ਨਾ
ਰਾੜਾ ਟੁੱਟ ਜਾਣੀ ਕਹਿੰਦਾ ਰਾੜਾ।
ਓਏ, ਨਾ ਯਾਰ,
ਮੇਰਾ ਜ਼ੋਰ ਕਾਹਦੇ ਲਾਉਂਦਾ ਤੂੰ ਯਾਰ, ਤੇਰੇ ਤੇ ਜ਼ੋਰ ਹੀ ਘੱਟ ਹੈ।
ਫਿਰ ਨਾ ਪੰਗੇ ਲੈ।
ਆ ਜਾ। ਇਹ ਰਾਮ ਤੇਰੀ ਬੱਜੀ ਥੱਲੇ।
ਉਹ ਬੱਸ ਫੜਾਏ ਚੱਲਦੇ ਆ। ਓਏ ਬਸ ਓਏ, ਚੱਲ ਓਏ ਓਏ ਨਾ ਓਏ, ਮਜੂ ਜੋਰ ਜੋਰ ਦੀ ਮਜੂ।
ਦੇਖੋ ਮੇਰੇ ਵੀਰੋ, ਆ ਮੇਰਾ ਵੀਰ, ਮੇਰਾ ਸ਼ਖਸ, ਮੇਰਾ ਭਾਈ। ਦਿਖਾ ਦੇ ਦੰਦ ਵਿੱਚ ਵੀਰੇ ਆਪਦੇ।
ਖੱਟੇ ਖੜੇ ਦੰਦ।
ਲਓ ਜੀ, ਦੁਪਹਿਰ ਦਾ ਟਾਈਮ ਤੇ ਆਹ ਦਿਖਾਉਣੇ ਆ ਤੁਹਾਨੂੰ ਪੁਲ। ਆਹ ਪੁਲ ਆ ਜਿਹੜਾ ਅਸੀਂ ਬਣਾ ਰਹੇ ਆ। ਆਹ ਦੇਖ ਲਓ ਮਿੱਤਰੋ, ਐ ਬਣਦਾ ਪੁਲ। ਆਹ ਸਟੇਜਿੰਗ ਲੱਗੀ ਹੋਈ ਹੈ ਤੇ ਛੱਤ ਤੇ ਲੱਗੀਆਂ ਹੋਈਆਂ ਪਲੇਟਾਂ। ਤੇ ਆਹ ਦੇਖੋ, ਇਹ ਸਾਰਾ ਪੁਲ ਆ ਤੇ ਇੱਧਰ ਪਵਾਵਾਂਗੇ ਆਪਾਂ ਮਿੱਟੀ। ਚਲੋ ਕਹਿਣ ਜੋਗੇ ਹੋ ਗਏ ਅਸੀਂ ਕਿ ਇਹ ਪੁਲ ਭਾਈ ਅਸੀਂ ਬਣਾਇਆ। ਆਹ ਦੇਖੋ ਮਸ਼ੀਨ ਆ ਗਈ ਆਪਣੀ। ਆ ਇੱਧਰ ਆਪਾਂ ਪਵਾ ਕੇ ਮਿੱਟੀ ਨੂੰ ਕਰਾਂਗੇ ਲੇਵਲ। ਜੇਸੀਬੀ ਆਹ ਕਰਦੇ ਆ, ਬੱਤੀ ਦੇ ਸਰੀਏ ਕੱਢਦੇ ਬਸ। ਚਲਿਏ ਫਿਰ ਅੰਦਰ ਤੂੰ।
ਚਲੋ ਜੀ।
ਮੈਕਸੀਕੋ ਵਾਲੀ ਕੰਧ
ਲੋ ਗਾਇਸ, ਖਤਰੋਂ ਦੇ ਖਿਲਾੜੀ। ਉਚਾਈ ਦੱਸ ਦੇ ਇਹਨੂੰ ਕਿੰਨੀ ਹੈ। ਓਏ ਹੋਏ ਹੋਏ ਹੋਏ,
ਇਹ ਹੈਗੀ ਸਰ ਬਾਰਾਂ ਤੇਰਾਂ ਪੰਦਰਾਂ ਜੀ।
ਪੰਦਰਾਂ ਮੀਟਰ,
ਪੰਦਰਾਂ ਮੀਟਰ ਮਤਲਬ ਪੰਜ ਪੰਦਰਾਂ ਤੇ ਪੰਤਾਲੀ ਫੁੱਟ, ਪੰਜਾਹ।
ਪੰਤਾਲੀ ਫੁੱਟ।
ਆ ਆ ਜਾ, ਆ ਜਾ ਤੂੰ ਵੀ ਆ ਜਾ, ਆ ਜਾ।
ਹੁਣ ਕੈਮਰਾ ਅੰਦਰ ਵਾੜ ਦੇ, ਕੈਮਰਾ ਅੰਦਰ ਵਾੜ।
ਚੱਲ ਐਮਪੀ ਪਿੱਛੇ ਨੂੰ ਹੋ ਜਾ ਮਾੜਾ ਜਿਹਾ।
ਰਾਮ ਰਹੀਮ ਦੀ ਗੁਫਾ 'ਚ ਵੜਦੇ ਹੋਏ।
ਆਰਾਮ।
ਸਲਾ ਐ ਤਾਂ ਹੈ ਵੀ ਸੇਫ ਆ।
ਚਲੋ ਹੁਣ ਮੇਰੀ ਵੀ ਲੰਘਣ ਜਾਂਦਾ।
ਲਓ ਜੀ, ਸਰੀਏ ਦੇ ਵਿੱਚ ਐਂਟਰ ਹੋਏ ਹੋਏ ਆਪਾਂ।
ਇਹ ਜਿਹੜੀ ਕੰਧ ਹੈ, ਇਹ ਮੈਕਸੀਕੋ ਵਾਲੀ ਕੰਧ ਬਣ ਚੁੱਕੀ ਹੈ।
ਇਹ ਕੰਧ ਬਣਨੀ ਏ ਮੱਖੀ ਹਾਂ, ਅਮਰੀਕਾ ਨੂੰ ਜਾਵਾਂਗੇ ਹੁਣ।
ਅਸੀਂ ਹੁਣ ਇੱਥੋਂ ਡੋਂਕੀ ਮਾਰ ਕੇ ਅਮਰੀਕਾ ਨੂੰ ਜਾਣਾ ਹੈ। ਜਿਹੜੀ ਇਹ ਕੰਧ ਪਾਰ ਕਰ ਲਈ ਤਾਂ ਸਮਝ ਲਓ ਆਪਾਂ ਅਮਰੀਕਾ ਚਲੇ ਗਏ। ਆ ਜਾਓ, let's go.
ਆਹ ਦੇਖੋ, ਸਾਡੇ ਪਿੱਛੇ ਇੱਕ ਬੰਦਾ ਹੋਰ ਵੀ ਆ ਰਿਹਾ। ਪਿੱਛੇ ਹੋ ਥੋੜਾ ਜਿਹਾ, ਜਿਆਦਾ ਅੱਗੇ ਆ ਗਿਆ।
ਹੈਲੋ ਸਰ। ਅੱਛਾ ਜੀ, ਲਓ ਚਲੋ ਚਲੋ।
ਇੱਧਰ ਲਾਓ।
ਜਿਆਦੇ
Hey guys, hello guys, follow me.
Follow me ਹੈ। ਜਾਓ ਜਾ।
ਚਲੋ ਗਾਇਸ, ਬਸ ਕਰੋ, ਟਾਈਟ ਹੋ ਗਈ ਹੈ। ਮੇਰੀ ਟੋਪੀ ਫਸਣ ਲੱਗ ਪਈ। ਗਾਣਾ ਆਇਓ ਓ ਤੁਸੀਂ, ਗਾਣਾ ਆਇਓ।
ਕਿਉਂ ਕਿਵੇਂ ਕਹੀ ਗਈ?
ਟਾਈਟ ਟਾਈਟ ਟਾਈਟ, ਟੋਪੀ ਫਸ ਗਈ। ਉਹ ਮੇਰੀ ਟੋਪੀ ਫਸਣ ਲੱਗ ਪਈ। ਗਾਇਸ, ਹੁਣ ਤੁਸੀਂ ਗਾਣਾ ਆਇਓ।
ਜਗ੍ਹਾ ਟਾਈਟ ਹੈ,
ਜਗ੍ਹਾ ਬਹੁਤ ਟਾਈਟ ਆ। ਕਾਲਾ ਜੀ ਲਿਆਓ, ਫੜਾ ਦੇ।
ਅੱਗੇ ਜਗ੍ਹਾ ਟਾਈਟ ਹੋਣ ਕਰਕੇ ਆਪਾਂ
ਗਾਂਹ ਨਾ ਵਧਿਓ ਜੀ ਹੁਣ,
ਅੱਗੇ ਨਹੀਂ ਜਾ ਸਕਦੇ। ਓਏ ਆਹ ਕੀ ਤਰ੍ਹਾਂ ਤਰੀਕਾ ਪੈਣ ਦਾ ਓਏ? ਪੋਲੀ ਤੇ ਜ਼ਿਆਦਾ ਇਹਨੂੰ ਗੱਦੇ ਨੂੰ ਉੱਪਰ ਕਰ ਲੈ ਜਾਂ ਇਹਨੂੰ ਥੱਲੇ ਕਰ ਲੈ।
ਇੱਥੇ ਕੋਈ ਕੁੱਤਾ ਸੀ, ਉਹ ਖਿੱਚ ਕੇ ਇੱਧਰ ਕਰ ਗਿਆ।
ਕਤੀੜ ਖਾਂਦੇ ਆ ਉਹ, ਕਤੀੜ ਖਾਂਦੇ ਆ।
ਬਲੌਗ ਦਾ ਬਲੌਗ ਬਣਾਉਣ ਵਾਸਤੇ।
ਚੱਲ ਚੱਲ ਉੱਠ ਕੰਮ ਸਾਲਿਆ, ਬੂਟ ਉੱਪਰ ਕੌਣ ਰੱਖਦਾ? ਆ ਦੇਖ।
ਤੂੰ।
ਲਓ ਜੀ, ਅੱਜ ਦਾ ਵਲੌਗ ਕਰਦੇ ਆ ਜੀ ਸਮਾਪਤ। ਕੰਮ ਤੇ ਆਇਆ ਆਪਾਂ ਨੂੰ ਪੂਰਾ ਨਜ਼ਾਰਾ ਜੀ, ਤੇ ਹੁਣ ਜਾਂਦੇ ਆਪਾਂ ਘਰ ਵੱਲ ਨੂੰ। ਦੇਖੋ ਜੀ ਰਾਹ ਤੇ ਮਿਲਦੇ ਆ ਅਗਲੇ ਵਲੌਗ 'ਚ। ਤੁਸੀਂ ਵੀ ਦੱਸੋ ਕਿਵੇਂ ਲੱਗਿਆ ਵਲੌਗ ਤੇ ਕਮੈਂਟ ਸ਼ੇਅਰ ਕਰੋ ਜੀ, ਤੇ ਆਪਣਾ ਚੈਨਲ ਕਰੋ ਜੀ ਸਬਸਕ੍ਰਾਈਬ ਆਪਣੇ ਆਉਣ ਵਾਲੇ ਵਲੌਗ ਲਈ। Thank you ਜੀ।